ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਸਭ ਜੀ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਆਪ ਸਭ ਜੀ ਦੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰਨ ਨਾਲ ਇੱਕ ਗਰੀਬ ਦਿਹਾੜੀਦਾਰ ਪਰਿਵਾਰ ਦਾ ਬੇਟਾ ਆਈਪੀਐਸ ਆਫੀਸਰ ਬਣਿਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਜੋ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ, ਸਮੂਹ ਸ਼ਹੀਦ ਸਿੰਘ ਫੌਜਾਂ ਅੱਗੇ ਸੱਚੇ ਦਿਲੋਂ ਅਰਦਾਸ ਬੇਨਤੀ ਕਰਦੇ ਹਨ, ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦੇ ਹਨ ਤੇ ਉਹਨਾਂ ਤੇ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਖਤਮ ਕਰ ਦਿੰਦੇ ਹਨ। ਸਾਧ ਸੰਗਤ ਜੀ, ਜਿਸ ਪਰਿਵਾਰ ਦੀ ਅਸੀਂ ਅੱਜ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ, ਸਾਧ ਸੰਗਤ ਜੀ, ਇੱਕ ਬਹੁਤ ਹੀ ਗਰੀਬ ਪਰਿਵਾਰ ਸੀ। ਸਾਧ ਸੰਗਤ ਜੀ, ਇਹ ਆਪ ਦੋਨੋਂ ਜੀ ਦਿਹਾੜੀ ਕਰਕੇ ਗੁਜ਼ਾਰਾ ਕਰਦੇ ਸਨ ਤੇ ਇੱਕ ਇਹਨਾਂ ਦਾ ਬੇਟਾ ਸੀ। ਸਾਧ ਸੰਗਤ ਜੀ, ਜੋ ਆਪ ਭਾਈ ਸਾਹਿਬ ਸਨ, ਉਹ ਲੋਕਾਂ ਦੇ ਘਰੇ ਮਿਸਤਰੀ ਦਾ ਕੰਮ ਕਰਦੇ ਸਨ ਤੇ ਜੋ ਕਿ ਉਹਨਾਂ ਨੂੰ ਛੇ ਸੱਤ ਸੌ ਰੁਪਇਆ ਇੱਕ ਦਿਨ ਦੀ ਲੇਬਰ ਬਣ ਜਾਂਦੀ ਸੀ ਦਿਹਾੜੀ ਦੀ। ਤੇ ਜਿਹੜੇ ਉਹਨਾਂ ਦੇ ਪਤਨੀ ਸਨ ਸਾਧ ਸੰਗਤ ਜੀ, ਉਹ ਵੀ ਵਿਚਾਰੇ ਲੋਕਾਂ ਦੇ ਘਰਾਂ ਵਿੱਚ ਸਾਫ਼ ਸਫਾਈ ਤੇ ਹੋਰ ਜੋ ਲੋਕ ਕੰਮ ਕਰਾਉਂਦੇ ਹਨ ਆਪਣੀ ਰਸੋਈ ਵਿੱਚ, ਉਹ ਕੰਮ ਕਰਦੇ ਸਨ ਤੇ ਉਹਨਾਂ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਬਸ ਚੱਲ ਰਿਹਾ ਸੀ। ਇਸ ਨਾਲ ਉਹ ਆਪਣੇ ਬੇਟੇ ਦੀ ਪੜ੍ਹਾਈ ਦਾ ਖਰਚਾ ਵੀ ਉਠਾ ਰਹੇ ਸਨ। ਸਾਧ ਸੰਗਤ ਜੀ, ਇਹ ਪਰਿਵਾਰ ਇੱਕ ਬਹੁਤ ਹੀ ਗੁਰੂ ਨਾਲ ਜੁੜਿਆ ਹੋਇਆ ਪਰਿਵਾਰ ਸੀ। ਸਾਧ ਸੰਗਤ ਜੀ, ਪਰਮਾਤਮਾ ਨੇ ਉਹਨਾਂ ਨੂੰ ਇੰਨੇ ਵਿੱਚ ਹੀ ਬਹੁਤ ਸਬਰ ਸੰਤੋਖ ਬਖਸ਼ਿਆ ਹੋਇਆ ਸੀ। ਉਹਨਾਂ ਨੇ ਕਦੇ ਵੀ ਉਸ ਪਰਮਾਤਮਾ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਸੀ ਕੀਤਾ ਕਿ ਤੁਸੀਂ ਸਾਡੀ ਗਰੀਬੀ ਦੂਰ ਨਹੀਂ ਕੀਤੀ, ਅਸੀਂ ਤੇਰੇ ਦਰ ਤੇ ਆਉਂਦੇ ਹਾਂ। ਸਾਧ ਸੰਗਤ ਜੀ, ਉਹ ਸਬਰ ਨਾਲ ਗੁਰੂ ਘਰੇ ਰੋਜ਼ ਜਾਂਦੇ ਸੀ ਮੱਥਾ ਟੇਕਣ। ਪਹਿਲਾਂ ਉਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਹੀ ਮੱਥਾ ਟੇਕ ਲੈਂਦੇ ਸਨ, ਫਿਰ ਉਹਨਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਵੀ ਜਾਣਾ ਸ਼ੁਰੂ ਕੀਤਾ, ਕਿਉਂਕਿ ਸਾਧ ਸੰਗਤ ਜੀ, ਪਹਿਲਾਂ ਉਹ ਭੈਣ ਜੀ ਕਹਿੰਦੇ ਸਨ ਕਿ ਮੇਰਾ ਬੇਟਾ ਛੋਟਾ ਸੀ ਤੇ ਇਸ ਕਰਕੇ ਮੇਰੇ ਤੋਂ ਜ਼ਿਆਦਾ ਜਗ੍ਹਾ ਤੇ ਮੱਥਾ ਨਹੀਂ ਸੀ ਟੇਕਿਆ ਜਾਂਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਹੀਂ ਸੀ ਜਾਇਆ ਜਾਂਦਾ।
ਫਿਰ ਉਹ ਕਹਿੰਦੇ ਕਿ ਮੇਰਾ ਬੇਟਾ ਵੱਡਾ ਹੋ ਗਿਆ, ਉਸਨੇ ਮੈਨੂੰ ਥੋੜ੍ਹਾ ਹੈਲਪ ਕਰਾਉਣੀ ਸ਼ੁਰੂ ਕਰ ਦਿੱਤੀ, ਜਿਸ ਨਾਲ ਮੈਂ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਨਾਲ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਵੀ ਜਾਣਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਉਹਨਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਵੀ ਆਪਣੀ ਅਰਦਾਸ ਬੇਨਤੀ ਲਾਈ ਕਿ ਹੇ ਵਾਹਿਗੁਰੂ, ਤੁਸੀਂ ਸਾਡੀ ਅਰਦਾਸਾਂ ਬੇਨਤੀਆਂ ਜ਼ਰੂਰ ਪੂਰੀਆਂ ਕਰਿਓ, ਸਾਡੇ ਘਰ 'ਚੋਂ ਕਦੇ ਗਰੀਬੀ ਜ਼ਰੂਰ ਕੱਢਿਓ। ਸਾਧ ਸੰਗਤ ਜੀ, ਜਿਹੜਾ ਉਹਨਾਂ ਦਾ ਬੇਟਾ ਸੀ ਉਹ ਵੀ ਬਹੁਤ ਹੀ ਆਗਿਆਕਾਰੀ ਤੇ ਲਾਇਕ ਬੱਚਾ ਸੀ। ਸਾਧ ਸੰਗਤ ਜੀ, ਜਦੋਂ ਉਹ ਵੱਡਾ ਹੋ ਗਿਆ ਤਾਂ ਉਸਨੇ ਪਲੱਸ ਟੂ ਕਰ ਲਈ। ਫਿਰ ਸਾਧ ਸੰਗਤ ਜੀ, ਉਸਨੇ ਜੋਬ ਦੀ ਟਰਾਈ ਕਰਨੀ ਵੀ ਨਾਲ ਨਾਲ ਉਹਨਾਂ ਨੇ ਟੈਸਟ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਤੇ ਨਾਲ ਨਾਲ ਹੀ ਆਪਣੀ ਗ੍ਰੈਜੂਏਸ਼ਨ ਵੀ ਜਾਰੀ ਰੱਖੀ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਅਸੀਂ ਬੜੇ ਹੀ ਮੁਸ਼ਕਲ ਵਾਲੇ ਦਿਨਾਂ ਵਿੱਚੋਂ ਲੰਘੇ, ਕਿਉਂਕਿ ਆਪਾਂ ਸਭ ਨੂੰ ਪਤਾ ਹੈ ਕਿ ਪੜ੍ਹਾਈਆਂ ਦੇ ਖਰਚੇ ਬਹੁਤ ਜ਼ਿਆਦਾ ਹੁੰਦੇ ਹਨ ਅਤੇ ਉਹਨਾਂ ਨੂੰ ਵੱਡੇ ਵੱਡੇ ਘਰਾਂ ਤੋਂ ਪੂਰੇ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ ਅਤੇ ਉਹ ਤਾਂ ਵਿਚਾਰਾ ਇੱਕ ਗਰੀਬ ਅਤੇ ਸਧਾਰਨ ਦਿਹਾੜੀ ਕਰਕੇ ਖਾਣ ਵਾਲਾ ਪਰਿਵਾਰ ਸੀ। ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਕਿ ਜਿਸ ਘਰੇ ਮੈਂ ਕੰਮ ਕਰਦੀ ਸੀ, ਕੁਛ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੀ ਮਦਦ ਕਰੋ ਕਿ ਮੇਰੇ ਬੇਟੇ ਦੀ ਪੜ੍ਹਾਈ ਵਿੱਚ ਨਾ ਛੁੱਟੇ ਅਤੇ ਉਹ ਕਿਤੇ ਟਿਕਾਣੇ ਲੱਗ ਜਾਵੇ। ਉਹ ਕਹਿੰਦੇ ਕਿ ਕੁਝ ਉਹਨਾਂ ਨੇ ਸਾਨੂੰ ਮਦਦ ਦਿੱਤੀ ਅਤੇ ਜਿਸ ਨਾਲ ਅਸੀਂ ਆਪਦੇ ਬੇਟੇ ਦਾ ਸਾਰੀ ਪੜ੍ਹਾਈ ਦਾ ਵਧੀਆ ਖਰਚਾ ਪੂਰਾ ਕਰ ਸਕੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਉਹ ਕਹਿੰਦੇ ਕਿ ਸਾਡੇ ਬੇਟੇ ਨੇ ਗ੍ਰੈਜੂਏਸ਼ਨ ਕੰਪਲੀਟ ਕਰ ਲਈ ਅਤੇ ਨਾਲ ਨਾਲ ਹੀ ਉਹਨੇ ਆਈ ਪੀ ਐਸ ਦੇ ਟੈਸਟ ਦੀ ਤਿਆਰੀ ਵੀ ਕਰ ਲਈ। ਸਾਧ ਸੰਗਤ ਜੀ, ਉਹ ਆਂਹਦੇ ਕਿ ਜਦੋਂ ਵੀ ਜੋਬ ਦੇ ਲਈ ਆਈ ਪੋਸਟਾਂ ਆਈਆਂ ਤਾਂ ਸਾਡੇ ਬੇਟੇ ਨੇ ਵੀ ਆਪਣੇ ਫਾਰਮ ਭਰ ਦਿੱਤੇ। ਉਹ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਬਹੁਤ ਜਾਂਦੇ ਸਨ ਅਤੇ ਉਹਨਾਂ ਨੂੰ ਬੜਾ ਵਿਸ਼ਵਾਸ ਸੀ ਕਿ ਬਾਬਾ ਜੀ ਸਾਡੀ ਅਰਦਾਸ ਬੇਨਤੀ ਜ਼ਰੂਰ ਪੂਰੀ ਕਰਨਗੇ। ਉਹਨਾਂ ਦੱਸਿਆ ਕਿ ਇੱਕ ਦਿਨ ਮੈਂ ਪਾਠ ਕਰਕੇ ਰਾਤ ਨੂੰ ਕੀਰਤਨ ਸੋਹਿਲਾ ਦਾ ਨਾਮ ਜਪ ਕੇ ਰਾਤ ਨੂੰ ਸੌਂ ਗਈ ਅਤੇ ਮੇਰੇ ਬੇਟੇ ਦਾ ਟੈਸਟ ਵੀ ਨੇੜੇ ਆ ਰਿਹਾ ਸੀ। ਜਦੋਂ ਮੈਂ ਸੁੱਤੀ ਤਾਂ ਤੜਕੇ ਤੜਕੇ ਅੰਮ੍ਰਿਤ ਵੇਲੇ ਮੈਨੂੰ ਸੁਪਨਾ ਆਇਆ ਕਿ ਜਿਵੇਂ ਕੋਈ ਅੰਮ੍ਰਿਤਧਾਰੀ ਸਿੰਘ ਹੁੰਦਾ ਏ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਜਿਸ ਦਿਨ ਤੇਰੇ ਬੇਟੇ ਨੇ ਪੇਪਰ ਦੇਣ ਜਾਣਾ ਹੋਇਆ ਤੇ ਤੁਸੀਂ ਇੰਨਾ ਘਬਰਾਓ ਨਾ, ਇੱਕ ਮੈਂ ਤੁਹਾਨੂੰ ਗੱਲ ਕਹਿਣਾ, ਤੁਸੀਂ ਉਹ ਪੂਰੀ ਕਰਿਓ। ਉਹਨਾਂ ਨੇ ਕਿਹਾ ਕਿ ਜਿਸ ਦਿਨ ਤੁਹਾਡੇ ਬੇਟੇ ਦਾ ਪੇਪਰ ਹੋਇਆ ਨਾ, ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਉਥੋਂ ਦੀ ਚਰਨਾਂ ਸੰਗਤ ਦੀ ਚਰਨਾਂ ਦੀ ਧੂੜ ਲੈ ਕੇ ਆਪਣੇ ਬੇਟੇ ਦੇ ਮੱਥੇ 'ਤੇ ਲਾ ਦਿਆ ਜੇ ਤੇ ਤੁਹਾਡੇ ਬੇਟੇ ਦਾ ਟੈਸਟ ਜ਼ਰੂਰ ਪਾਸ ਹੋਏਗਾ। ਜਿਸ ਦਿਨ ਉਸ ਦਾ ਇੰਟਰਵਿਊ ਹੋਇਆ, ਉਸ ਦਿਨ ਵੀ ਤੁਸੀਂ ਐਵੇਂ ਹੀ ਕਰਨਾ ਹੈ।
ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਕਿ ਮੈਂ ਆਖਿਆ ਕਿ ਖਰੇ ਗੁਰੂ ਨੇ ਮੈਨੂੰ ਅੰਮ੍ਰਿਤ ਵੇਲੇ ਸੁਨੇਹਾ ਹੀ ਲਾਇਆ ਹੋਵੇ। ਉਹਨਾਂ ਕਿਹਾ ਕਿ ਜਿਸ ਦਿਨ ਮੇਰੇ ਬੇਟੇ ਦਾ ਟੈਸਟ ਸੀ, ਮੈਂ ਉਸ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਅੰਮ੍ਰਿਤ ਵੇਲੇ ਸੰਗਤ ਦੇ ਚਰਨਾਂ ਦੀ ਧੂੜ ਲੈ ਕੇ ਆਪਣੇ ਬੇਟੇ ਦੇ ਮੱਥੇ ਨਾਲ ਲਾਈ ਤੇ ਉਹ ਟੈਸਟ ਦਾ ਰਿਟਨ ਐਗਜ਼ਾਮ ਦੇਣ ਲਈ ਚਲਾ ਗਿਆ। ਸਾਧ ਸੰਗਤ ਜੀ, ਕੀ ਹੋਇਆ ਕਿ ਉਸ ਦਾ ਰਿਟਨ ਐਗਜ਼ਾਮ ਬਹੁਤ ਵਧੀਆ ਹੋਇਆ ਤੇ ਉਸ ਦਾ ਲਿਸਟ ਵਿੱਚ ਨਾਮ ਆ ਗਿਆ। ਜਦੋਂ ਸਾਧ ਸੰਗਤ ਜੀ ਜਿਸ ਦਿਨ ਇੰਟਰਵਿਊ ਸੀ, ਉਹਨਾਂ ਦੱਸਿਆ ਕਿ ਅਸੀਂ ਉਸ ਦਿਨ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗਏ, ਉੱਥੇ ਜਾ ਕੇ ਆਪਣੀ ਅਰਦਾਸ ਬੇਨਤੀ ਲਾਈ ਤੇ ਜਿਵੇਂ ਹੀ ਸਾਨੂੰ ਸੁਪਨਾ ਆਇਆ ਸੀ, ਅਸੀਂ ਉਵੇਂ ਹੀ ਸੰਗਤ ਦੀ ਚਰਨਾਂ ਦੀ ਧੂੜ ਫਿਰ ਆਪਦੇ ਬੇਟੇ ਦੇ ਮੱਥੇ ਤੇ ਲਾਈ ਤੇ ਉਹ ਇੰਟਰਵਿਊ ਦੇਣ ਲਈ ਚਲਾ ਗਿਆ। ਸਾਧ ਸੰਗਤ ਜੀ, ਜਦੋਂ ਉਸਨੇ ਇੰਟਰਵਿਊ ਦਿੱਤਾ ਤਾਂ ਉਸ ਤੋਂ ਬਾਅਦ ਜਿਹੜੀ ਲਿਸਟ ਲੱਗੀ, ਉਸ ਦੀ ਜੌਬ ਵਿੱਚ ਉਸ ਦਾ ਨਾਮ ਆ ਗਿਆ ਉਸ ਲਿਸਟ ਵਿੱਚ। ਸਾਧ ਸੰਗਤ ਜੀ, ਇਸ ਟਾਈਮ ਉਹਨਾਂ ਦਾ ਬੇਟਾ ਇੱਕ ਵੱਡਾ ਆਈ ਪੀ ਐਸ ਆਫੀਸਰ ਹੈ ਤੇ ਸਾਧ ਸੰਗਤ ਜੀ, ਉਹਨਾਂ ਦੀ ਗਰੀਬੀ ਵੀ ਨਿਕਲ ਗਈ। ਇਸ ਸਮੇਂ ਉਹਨਾਂ ਦਾ ਇੱਕ ਆਗਿਆਕਾਰੀ ਬੱਚਾ ਤੇ ਉਹ ਮਾਤਾ ਪਿਤਾ ਤਿੰਨੋਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਮੱਥਾ ਟੇਕਣ ਆਉਂਦੇ ਹਨ ਮਹੀਨੇ ਵਿੱਚ ਇੱਕ ਵਾਰ, ਤੇ ਐਤਵਾਰ ਉਹ ਚੁਪਹਿਰਾ ਸਾਹਿਬ ਵੀ ਜਦੋਂ ਟਾਈਮ ਲੱਗੇ ਖੁੱਲ੍ਹੇ ਚੁਪਹਿਰਾ ਸਾਹਿਬ ਕੱਟਦੇ ਹਨ। ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਕਿ ਸਾਡੀਆਂ ਅਰਦਾਸਾਂ ਬੇਨਤੀਆਂ ਉਸ ਪਰਮਾਤਮਾ ਨੇ ਦੇਰ ਲਾ ਕੇ ਸੁਣੀਆਂ, ਪਰ ਜਦੋਂ ਸੁਣੀਆਂ ਤੇ ਸਾਡੇ ਤੇ ਇੰਨੀ ਕਿਰਪਾ ਕੀਤੀ ਕਿ ਸਾਡੇ ਪਿਛਲੇ ਸਾਰੇ ਕਸ਼ਟ ਕੱਟ ਕੇ ਸਾਨੂੰ ਇੰਨੀਆਂ ਖੁਸ਼ੀਆਂ ਦੇ ਦਿੱਤੀਆਂ ਕਿ ਪਿਛਲੇ ਅਸੀਂ ਕੱਟੇ ਹੋਏ ਔਖੇ ਦਿਨ ਸਾਰੇ ਸਾਨੂੰ ਭੁੱਲ ਗਏ। ਤੇ ਜੇਕਰ ਉਹ ਗੁਰੂ ਨੇ ਨਾ ਅਰਦਾਸ ਬੇਨਤੀ ਪੂਰੀ ਕੀਤੀ ਹੋਣ ਤੇ ਉਸ ਪਰਮਾਤਮਾ ਨਾਲ ਨਾਰਾਜ਼ ਹੋ ਜਾਂਦੇ ਤੇ ਉਹਦਾ ਦਰ ਛੱਡ ਦਿੰਦੇ, ਤਾਂ ਹੋ ਸਕਦਾ ਹੈ ਕਿ ਉਹਨਾਂ ਦਾ ਬੇਟਾ ਵੀ ਅੱਜ ਉਹਨਾਂ ਦੀ ਤਰ੍ਹਾਂ ਦਿਹਾੜੀ ਹੀ ਕਰ ਰਿਹਾ ਹੁੰਦਾ। ਪਰ ਸਾਧ ਸੰਗਤ ਜੀ, ਉਹਨਾਂ ਨੇ ਸਬਰ, ਉਹਨਾਂ 'ਚ ਸਬਰ ਹੀ ਇੰਨਾ ਸੀ ਜੋ ਕਿ ਪਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ ਸੀ। ਉਸ ਸਬਰ ਤੇ ਸੰਤੋਖ ਦਾ ਫਲ ਉਹਨਾਂ ਨੂੰ ਉਹਨਾਂ ਦੇ ਪੁੱਤਰ ਦੇ ਜ਼ਰੀਏ ਉਸ ਪਰਮਾਤਮਾ ਨੇ ਦਿੱਤਾ। ਸਾਧ ਸੰਗਤ ਜੀ, ਇਸ ਲਈ ਜੋ ਵੀ ਆਪਾਂ ਕਰਮ ਕਰਦੇ ਹਾਂ, ਉਹ ਆਪਣੇ ਅੱਗੇ ਆਉਂਦੇ ਨੇ ਆਪਣੇ ਧੀਆਂ ਪੁੱਤਾਂ ਦੇ ਰੂਪ ਵਿੱਚ। ਸਾਧ ਸੰਗਤ ਜੀ, ਜੇਕਰ ਆਪਾਂ ਕੋਈ ਚੰਗੇ ਕਰਮ ਕੀਤੇ ਹੁੰਦੇ ਹਨ, ਆਪਾਂ ਸਬਰ ਤੇ ਸੰਤੋਖ ਵਿੱਚ ਰਹਿੰਦੇ ਹਾਂ ਤੇ ਆਪਣੇ ਬੱਚਿਆਂ ਦਾ ਭਵਿੱਖ ਬਹੁਤ ਹੀ ਚੰਗਾ ਹੁੰਦਾ ਹੈ, ਜਿਸ ਨਾਲ ਆਪਾਂ ਨੂੰ ਵੀ ਸੁ ਸੰਤੁਸ਼ਟੀ ਮਿਲਦੀ ਹੈ, ਆਪਾਂ ਵੀ ਸੁੱਖਾਂ ਦੇ ਜੀਵਨ ਬਤੀਤ ਕਰਦੇ ਹਾਂ ਤੇ ਆਪਣੇ ਬੱਚਿਆਂ ਨੂੰ ਵੇਖ ਕੇ ਹਰ ਕੋਈ ਮਾਂ ਪਿਓ ਖੁਸ਼ ਹੀ ਹੁੰਦਾ ਹੈ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਜੇਕਰ ਆਪਾਂ ਗੁਰੂ ਦੇ ਅੱਗੇ ਬਿਨਾਂ ਕਿਤੇ ਸ਼ਿ ਬਿਨਾਂ ਕਿਸੇ ਸ਼ਿਕਵੇ, ਬਿਨਾਂ ਕਿਸੇ ਹੰਕਾਰ ਝੁਕ ਜਾਈਏ ਤਾਂ ਗੁਰੂ ਆਪਣੀ ਇੱਕ ਦਿਨ ਜ਼ਰੂਰ ਸੁਣਦਾ ਏ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।